ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਰਾਜਾ ਹੈ ਜੀ।
ਸਰ, ਇੱਕ ਕਪੂਰਥਲੇ ਤੋਂ ਜਿਹਨੂੰ ਕਹੀ ਜਾਂਦਾ ਪੈਲੇਸ ਕਿਹਾ ਜਾਂਦਾ ਆ ਪੰਜਾਬ ਦਾ, ਇਹਦੇ ਵਿੱਚ ਜਗਜੀਤ ਕਲੱਬ ਆ ਜਿਹੜਾ, ਉਹਨੂੰ ਨਿਲਾਮ ਕੀਤਾ ਜਾ ਰਿਹਾ।
ਹਾਂਜੀ।
ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਗੱਲ ਜਿਹੜਾ ਜਗਜੀਤ ਕਲੱਬ ਇੱਕ ਹੈਗਾ ਆ, ਇੱਕ ਤਾਂ ਪਹਿਲੀ ਗੱਲ ਰਿਆਸਤੀ ਬਿਲਡਿੰਗ ਆ, ਹਿਸਟੋਰੀਕਲ ਬਿਲਡਿੰਗ ਆ। ਸੁਣਨ ਦੇ ਵਿੱਚ ਸਾਡੇ ਵੀ ਆਇਆ ਵੀ ਸਰਕਾਰ ਇਹਨੂੰ ਨਿਲਾਮ ਕਰ ਰਹੀ ਆ, ਕੋਈ PWD ਦਾ ਕੋਈ ਰੌਲਾ ਚੱਲ ਰਿਹਾ ਵਾ, ਕੋਈ ਬੰਦੇ ਦੇ ਨਾਲ, ਕੋਈ ਫਗਵਾੜੇ ਦਾ ਬੰਦਾ ਆ, ਨਿਰਵੈਰ ਸਿੰਘ ਕੁਛ ਇੱਦਾਂ ਦਾ ਨਾਮ ਆ। ਇਹਨਾਂ ਨੇ ਉਹਨਾਂ ਦੀ ਜ਼ਮੀਨ ਵਗੈਰਾ ਅਕਵਾਇਰ ਕੀਤੀ ਸੀਗੀ ਤੇ ਉਹਨੂੰ ਉਹਦਾ ਮੁਆਵਜ਼ਾ ਨਹੀਂ ਮਿਲਿਆ, ਠੀਕ ਹੈ ਜੀ, ਜਿਹਦੇ ਕਰਕੇ ਉਹਨੇ ਨਾਲ ਪੇਪਰ ਲਾ ਤੇ ਵੀ ਇਹ ਸਰਕਾਰ ਦੀ ਆ ਪ੍ਰਾਪਰਟੀ ਪਈ ਆ, ਇਹਨੂੰ ਨਿਲਾਮ ਕੀਤਾ ਜਾਵੇ। ਸਰਕਾਰ ਦੇ ਕੋਲ ਕੀ ਹੱਕ ਹੈਗਾ ਵਾ ਵੀ ਉਹ ਜਿਹੜੀ ਇੱਕ ਹਿਸਟੋਰੀਕਲ ਬਿਲਡਿੰਗ ਆ, ਰਿਆਸਤੀ ਬਿਲਡਿੰਗ ਆ, ਉਹਨੂੰ ਨਿਲਾਮ ਕਰਕੇ ਤੇ ਉਹਦੇ ਪੈਸੇ ਉਹ ਬੰਦੇ ਨੂੰ ਦੇ ਰਹੀ ਆ? ਕੱਲ੍ਹ ਨੂੰ ਕੋਈ ਹੋਰ ਵੀ ਉੱਠੇਗਾ, ਉਹ ਕੱਲ੍ਹ ਨੂੰ ਕਹਿ ਦੇਗਾ ਜੀ ਸੈਨਿਕ ਸਕੂਲ ਵੀ ਮੇਰਾ ਆ, ਉਹਨੂੰ ਵੀ ਨਿਲਾਮ ਕਰੋ, MGM school ਵੀ ਮੇਰਾ ਵਾ, ਉਹਨੂੰ ਵੀ ਨਿਲਾਮ ਕਰੋ। ਠੀਕ ਆ ਜੀ, ਕੱਲ੍ਹ ਨੂੰ ਆ ਜਲੌਖਾਨਾ, ਉਹ ਵੀ ਮੇਰਾ ਵਾ ਜੀ, ਉਹਨੂੰ ਵੀ ਨਿਲਾਮ ਕਰੋ। ਕਚਹਿਰੀ ਜਿਹੜੀ ਪੁਰਾਣੀ ਆ, ਉਹ ਵੀ ਨਿਲਾਮ ਹੋਊਗੀ। ਕਿਹਨੂੰ ਕਿਹਨੂੰ ਨਿਲਾਮ ਕਰੂਗੀ? ਕੀ ਗੱਲ, ਸਰਕਾਰ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਉਹ ਬੰਦੇ ਦੇ ਪੈਸੇ ਪੂਰੇ ਦੇ ਸਕਣ? ਇਹ ਸਰਕਾਰ ਹੀ ਮਾੜੀ ਆ, ਪਲੱਸ ਸਰਕਾਰ ਦਾ ਸਿਸਟਮ ਵੀ ਮਾੜਾ ਵਾ। ਠੀਕ ਆ ਜੀ, ਤੇ ਅਸੀਂ ਤਾਂ ਇਹੀ ਕਵਾਂਗੇ, ਨਿਲਾਮ ਕਰਨ ਨਾਲੋਂ ਚੰਗਾ ਸਰਕਾਰ ਆਪਣੇ ਖਜ਼ਾਨੇ 'ਚੋਂ ਬੰਦੇ ਨੂੰ ਪੈਸੇ ਦੇਵੇ ਤੇ ਜਿਹੜੀ ਰਿਆਸਤ ਆ, ਇਹਨੂੰ ਬਚਾਈ ਜਾਵੇ।
ਰਣਜੀਤ ਕੁਮਾਰ ਜੀ।
ਅੱਛਾ ਜੀ, ਜਿਹੜਾ ਇਹ ਕਲੱਬ ਦਾ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਹੜਾ ਕਪੂਰਥਲਾ ਸ਼ਹਿਰ ਆ, ਇੱਕ ਵਿਰਾਸਤੀ ਸ਼ਹਿਰ ਆ, ਰਾਜਿਆਂ ਦਾ ਸ਼ਹਿਰ ਆ। ਜਿਹੜੇ ਕਪੂਰਥਲੇ ਸ਼ਹਿਰ 'ਚ ਇੱਕ ਮੇਨ ਇਸ ਦੀ ਸ਼ਹਿਰ ਦੀ ਖਾਸੀਅਤ ਇਹ ਆ ਕਿ ਜਿਸ ਤਰ੍ਹਾਂ ਜਲੋਖਾਨਾ ਆਇਆ, ਮਸੀਹ ਚੌਂਕ ਹੋਇਆ, ਜਗਜੀਤ ਕਲੱਬ ਹੋਇਆ, ਸੈਨਿਕ ਸਕੂਲ ਹੋਇਆ, ਇੰਟਰਨੈਸ਼ਨਲ ਲੈਵਲ ਤੇ ਜਿਹੜਾ ਸੈਨਿਕ ਸਕੂਲ ਸਾਰੇ ਵਰਲਡ 'ਚ ਫੇਮਸ ਆ ਸਾਡੇ ਕਪੂਰਥਲੇ ਦਾ, ਜਿੱਦਾਂ ਕਮਰਾ ਬਾਗ ਹੋ ਗਿਆ। ਖਾਸੀਅਤ ਸ਼ਾਲੀਮਾਰ ਬਾਗ ਦੀ, ਜਿਹੜਾ ਰਾਜੇ ਦਾ ਬਾਗ, ਜਿੱਥੇ ਇਸ ਵੇਲੇ ਮੰਦਭਾਗੀ ਤੁਸੀਂ ਦੇਖੋ ਨਾ ਕੋਈ ਇੱਥੇ ਸਫਾਈ ਹੋ ਰਹੀ ਹੈ ਇਸ ਬਾਗ ਦੇ ਵਿੱਚ। ਇਹਨਾਂ ਨੇ ਨਕਸ਼ਾ ਤਾਂ ਬਹੁਤ ਵਧੀਆ ਬਣਾਇਆ, ਪਰ ਇਹਦੀ ਕੋਈ ਕਦਰ ਨਹੀਂ ਕਰ ਰਿਹਾ, ਬੇਕਦਰੀ ਹੋ ਰਹੀ ਹੈ। ਕੌਂਸਲਰ ਦਾ ਦਫ਼ਤਰ ਨਗਰ ਨਿਗਮ ਦਾ। ਉਹ ਜਿਹੜਾ ਜਗਜੀਤ ਕਲੱਬ ਹੈਗਾ, ਜਿਹੜਾ ਇਹ ਨਿਲਾਮ ਕਰਨ ਜਾ ਰਹੇ ਹੈ, ਇਹ ਬੜੀ ਮੰਦਭਾਗੀ ਮਾੜੀ ਘਟਨਾ। ਸਰਕਾਰ ਨੂੰ ਚਾਹੀਦਾ ਇਸ ਨੂੰ ਇੱਕ ਖੂਬਸੂਰਤ ਬਣਾ ਕੇ ਇੱਕ ਆਲੀਸ਼ਾਨ ਜਿਹੜਾ ਸ਼ਹਿਰ, ਰਾਜਿਆਂ ਦਾ ਸ਼ਹਿਰ, ਵਿਰਾਸਤ ਦਾ ਸ਼ਹਿਰ ਔਰ ਹਿੰਦੁਸਤਾਨ ਜਿਹਨੂੰ ਫੇਮਸ ਕੀਤਾ ਜਾਵੇ ਕਿ ਪਤਾ ਲੱਗੇ ਕਿ ਪਬਲਿਕ ਸਿਟੀ ਦਾ ਇਹਦਾ ਮਾਣ ਕੀਤਾ ਜਾ ਰਿਹਾ।
ਕੀ ਨਾਮ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਬੰਟੀ ਵਾਲੀਆ।
ਸਰ, ਕਪੂਰਥਲਾ ਰਿਆਸਤ ਦੇ ਵਿੱਚ ਇੱਕ ਬੜਾ ਮੰਦਭਾਗੀ ਖਬਰ ਸੁਣਨ ਚ ਆਈ ਆ ਕਿ ਜਿਹੜਾ ਜਗਜੀਤ ਕਲੱਬ ਆ, ਉਹਨੂੰ ਨਿਲਾਮ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ।
ਲੋਕੀ ਤੇ ਜਿਹੜੀਆਂ ਟੂਰਿਸਟ ਪਲੇਸ ਆ ਜਾਂ ਵਿਰਾਸਤਾਂ ਪਈਆਂ, ਕਿਸੇ ਵੀ ਵਰਲਡ 'ਚ ਕਿਤੇ ਵੀ ਚੱਲ ਜਾਓ, ਉਹ ਤੇ ਸੰਭਾਲਦੇ ਆ, ਉਹਨਾਂ ਤੇ ਪੈਸਾ ਲਾਉਂਦੇ ਆ ਕਿ ਸਾਡੇ ਕੋਲ ਟੂਰਿਸਟ ਆਉਣ। ਤੇ ਸਾਡੀ ਸਰਕਾਰ, ਮੈਨੂੰ ਨਹੀਂ ਸਮਝ ਆਉਂਦੀ ਕਿ ਵਿਰਾਸਤ ਵਾਲੀਆਂ ਚੀਜ਼ਾਂ ਜਿਹੜੀਆਂ ਜਾਂ ਤੇ ਢਵਾਈ ਜਾਂਦੇ ਆ ਤੇ ਜਾਂ ਵੇਚਣ ਤੇ ਲੱਗੇ ਹੋਏ ਆ। ਹੁਣ ਆਰਡਰ ਹੋ ਗਏ, ਉਹਦਾ ਨਿਲਾਮ ਕਰਕੇ ਤੇ ਭਰਪਾਈ ਕਰੋ ਫਗਵਾੜੇ ਦੀ ਪਾਰਟੀ ਦੇ। ਇਹ ਸਰਕਾਰ ਦੀ ਨਾਕਾਮੀ ਆ, ਸਰਕਾਰ ਦੀਆਂ ਨਲਾਇਕੀਆਂ। ਸਰਕਾਰ ਪੈਸੇ ਦੇਵੇ ਨਾ, ਨਾ ਕਿ Jagatjit Club, ਜਗਜੀਤ ਸਿੰਘ ਆਹਲੂਵਾਲੀਆ ਜਿਹੜਾ ਰਾਜਾ ਸੀ, ਉਹਦੇ ਨਾਂ ਦਾ ਕਲੱਬ ਵਾ, ਨਾ ਕਿ ਉਹਦਾ ਕਲੱਬ ਨਿਲਾਮ ਕਰਕੇ ਸਰਕਾਰਾਂ ਪੈਸੇ ਦੇਵੇ। ਅੱਜ ਕਲੱਬ ਕਰ ਰਹੀਆਂ, ਕੱਲ੍ਹ ਨੂੰ ਸੈਨਿਕ ਸਕੂਲ ਕਰੂ, ਫਿਰ ਜਲੋਖਾਨਾ ਕਰ ਦੂ, ਫਿਰ ਬੱਗੀਖਾਨਾ ਕਰ ਦੂ, ਫਿਰ ਉਹ ਕਾਲਜ ਕਰ ਦੇਣਗੇ।
ਮਸੀਤ ਜਿੱਦਾਂ।
ਇਹ ਮਸੀਤ ਵੀ ਹੈਗੀ ਆ। ਇਹ ਸਰਕਾਰ ਦੀਆਂ ਬਹੁਤ ਵੱਡੀਆਂ ਨਲਾਇਕੀਆਂ। ਜੇ ਉਹ PW ਵਾਲਿਆਂ ਨੇ ਪੈਸੇ ਦੇਣੇ ਆ ਤੇ ਉਹ PW ਵਾਲੇ ਕੋਲ ਪੈਸੇ ਲੈਣ। ਇਹ ਨਹੀਂ ਹੋਣਾ ਚਾਹੀਦਾ। ਜਿਹਦੀ ਮਰਜ਼ੀ ਪ੍ਰਾਪਰਟੀ ਚੱਕ ਕੇ ਤੁਸੀਂ, ਵਿਰਾਸਤੀ ਪ੍ਰਾਪਰਟੀ ਹੈਗੀ ਤੇ ਤੁਸੀਂ ਵੇਚ ਕੇ ਤੇ ਉਹਦੇ ਪੈਸੇ ਦੇਵੇ। ਕਿਉਂ? ਸਰਕਾਰਾਂ ਕੀ ਕਰਦੀਆਂ? ਉਹ ਮੁਲਾਜ਼ਮ ਕਿੱਥੇ ਆ ਜਿਹੜੇ ਬੰਦੇ ਪੈਸੇ ਖਾ ਕੇ ਤਿੱਤਰ ਹੋ ਜਾਂਦੇ ਆ, ਉਹਨਾਂ ਨੂੰ ਫੜੋ। ਸਰਕਾਰਾਂ ਪੈਸੇ ਦੇਣ, ਨਾ ਕਿ ਲੋਕਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਰਾਜੇ ਮਹਾਰਾਜਿਆਂ ਦੀਆਂ ਪਈਆਂ, ਉਹ ਤੁਸੀਂ ਟੂਰਿਸਟ ਪਲੇਸ ਬਣਨ ਵਾਲੀਆਂ ਚੀਜ਼ਾਂ ਜਿਹੜੀਆਂ, ਉਹ ਤੁਸੀਂ ਵੇਚ ਕੇ ਤੇ ਲੋਕਾਂ ਦੇ ਪੈਸੇ ਦਿੰਦੇ ਫਿਰੋ, ਬਾਕੀ ਖੁਰਦ-ਬੁਰਦ ਕਰਦੇ ਹੋ, ਬਾਕੀ ਪੈਸੇ ਕਿੱਥੇ ਗਏ? ਇਹ ਉਹ ਤੇ ਜਗ੍ਹਾ ਹੀ ਵੈਸੇ ਹੀ ਬੜੀ ਮਹਿੰਗੀ ਆ। ਉਹ ਜਗ੍ਹਾ ਘੱਟੋ ਘੱਟ 25,000 ਰੁਪਏ, 25 ਲੱਖ ਨੂੰ ਮਰਲਾ ਹੋਣਾ ਉੱਥੇ। ਤੇ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ। ਦਮਕੇ ਬੜੀ ਮਾਰਦੀ ਆ ਸਰਕਾਰ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਸਿਵਾਏ ਪੁਰਾਣੀਆਂ ਬਿਲਡਿੰਗਾਂ ਦੇ ਉੱਤੇ ਆਪਣਾ ਨੀਂਹ ਪੱਥਰ ਲਾ ਕੇ, ਨਾਂ ਲਾ ਕੇ ਤੇ ਉਦਘਾਟਨ ਕਰਨ ਤੋਂ ਸਿਵਾਏ ਹੋਰ ਇਹਨਾਂ ਕੋਲ ਕੱਖ ਨਹੀਂ ਹੈ। ਇਹ ਸਾਬਤ ਵੀ ਹੋ ਗਿਆ ਤੁਹਾਡੇ ਸਾਹਮਣੇ ਆ। ਐਡਾ ਪੁਰਾਣਾ ਜਗਜੀਤ ਕਲੱਬ ਆ ਜਿਹੜਾ ਇਹ ਨਿਲਾਮ ਕਰਾ ਰਹੇ ਆ, ਵੇਚ ਰਹੇ ਆ। ਇਹ ਬਹੁਤ ਮਾੜੀ ਘਟਨਾ ਹੈ, ਬੜੀ ਦੁਖਦਾਈ ਆ। ਇਹ ਸਰਕਾਰਾਂ ਕੀ ਕਰਦੀਆਂ, ਕੀ ਫਿਰਦੀਆਂ।